ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਦੀ ਸਾਈਬਰ ਸੁਰੱਖਿਆ ਏਜੰਸੀ ਦੇ ਵਿੱਚ ਡਾਟਾ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਹੋ ਗਏ ਨੇ। ਪੋਲੀਟੀਕੋ ਦੀ ਰਿਪੋਰਟ ਮੁਤਾਬਕ ਸਾਈਬਰ ਸੁਰੱਖਿਆ ਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ, ਜਿਸ ਨੂੰ ਸੀ I S A ਕਿਹਾ ਜਾਂਦਾ ਹੈ, ਉਸ ਦੇ ਕਾਰਜਕਾਰੀ ਨਿਰਦੇਸ਼ਕ ਡਾਕਟਰ ਮਧੂ ਗੋਟੂਮੁਕੱਲਾ ਨੇ ਪਿਛਲੀ ਗਰਮੀਆਂ ਦੌਰਾਨ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਸੰਵੇਦਨਸ਼ੀਲ ਸਰਕਾਰੀ ਦਸਤਾਵੇਜ਼ ਅਪਲੋਡ ਕਰ ਦਿੱਤੇ ਸਨ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਦੇ ਅਨੁਸਾਰ ਅਗਸਤ ਮਹੀਨੇ ਦੌਰਾਨ ਸੀ I S A ਦੇ ਸਾਈਬਰ ਸੁਰੱਖਿਆ ਸਿਸਟਮਾਂ ਨੇ ਇਹ ਅਪਲੋਡਸ ਫਲੈਗ ਕਰ ਦਿੱਤੇ ਸਨ, ਜਿਸ ਤੋਂ ਬਾਅਦ ਕਈ ਆਟੋਮੈਟਿਕ ਸੁਰੱਖਿਆ ਚੇਤਾਵਨੀਆਂ ਜਾਰੀ ਹੋਈਆਂ। ਇੱਕ ਅਧਿਕਾਰੀ ਨੇ ਦੱਸਿਆ ਕਿ ਅਗਸਤ ਦੇ ਪਹਿਲੇ ਹਫ਼ਤੇ ਵਿੱਚ ਹੀ ਅਜਿਹੀਆਂ ਕਈ ਚੇਤਾਵਨੀਆਂ ਸਾਹਮਣੇ ਆਈਆਂ। ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਡੀ ਐਚ ਐਸ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਇੱਕ ਅੰਦਰੂਨੀ ਸਮੀਖਿਆ ਸ਼ੁਰੂ ਕੀਤੀ ਗਈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕੀ ਇਸ ਘਟਨਾ ਦੇ ਨਾਲ ਰਾਸ਼ਟਰੀ ਸੁਰੱਖਿਆ ਨੂੰ ਕੋਈ ਨੁਕਸਾਨ ਪਹੁੰਚਿਆ ਜਾਂ ਫਿਰ ਨਹੀਂ। ਹਾਲਾਂਕਿ ਇਸ ਸਮੀਖਿਆ ਦੇ ਅੰਤਿਮ ਨਤੀਜੇ ਹਾਲੇ ਤੱਕ ਜਨਤਕ ਨਹੀਂ ਕੀਤੇ ਗਏ। ਅਧਿਕਾਰੀਆਂ ਦਾ ਕਹਿਣਾ ਹੈ ਕਿ ਚੈਟ ਜੀਪੀਟੀ ਉੱਤੇ ਅਪਲੋਡ ਕੀਤੀਆਂ ਗਈਆਂ ਫਾਈਲਾਂ ਗੁਪਤ ਜਾਂ ਸ਼੍ਰੇਣੀਬੱਧ ਨਹੀਂ ਸਨ, ਪਰ ਉਹਨਾਂ ਵਿੱਚ ਸੀ I S A ਦੇ ਕੰਟਰੈਕਟਿੰਗ ਦਸਤਾਵੇਜ਼ ਸ਼ਾਮਲ ਸਨ, ਜੋ ਸਿਰਫ ਅਧਿਕਾਰਤ ਵਰਤੋਂ ਲਈ ਦਰਜ ਕੀਤੇ ਗਏ ਸਨ। ਇਹ ਦਰਜਾ ਉਹਨਾਂ ਦਸਤਾਵੇਜ਼ਾਂ ਲਈ ਹੁੰਦਾ ਹੈ ਜੋ ਜਨਤਕ ਤੌਰ ਤੇ ਸਾਂਝੇ ਨਹੀਂ ਕੀਤੇ ਜਾ ਸਕਦੇ। ਇਸ ਘਟਨਾ ਨੇ ਇਸ ਲਈ ਵੀ ਧਿਆਨ ਖਿੱਚਿਆ ਕਿਉਂਕਿ ਡਾਕਟਰ ਗੋਟੂਮੁਕੱਲਾ ਨੇ ਏਜੰਸੀ ਦੇ ਵਿੱਚ ਆਉਣ ਤੋਂ ਬਾਅਦ ਸੀ I S A ਦੇ ਮੁੱਖ ਸੂਚਨਾ ਅਧਿਕਾਰੀ ਦੇ ਦਫ਼ਤਰ ਤੋਂ ਖਾਸ ਇਜਾਜ਼ਤ ਲੈ ਕੇ ਚੈਟ ਜੀਪੀਟੀ ਦੀ ਵਰਤੋਂ ਕਰਨ ਦੀ ਮਨਜ਼ੂਰੀ ਮੰਗੀ ਸੀ। ਉਸ ਸਮੇਂ ਇਹ ਏ ਆਈ ਟੂਲ ਹੋਰ ਡੀ ਐਚ ਐਸ ਕਰਮਚਾਰੀਆਂ ਦੇ ਲਈ ਬਲੌਕ ਕੀਤਾ ਹੋਇਆ ਸੀਗਾ। ਸੀ I S A the public affairs director Marcy McCarthy ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਡਾਕਟਰ ਗੋਟੂਮੁਕੱਲਾ ਨੂੰ ਡੀ ਐਚ ਐਸ ਦੇ ਨਿਯੰਤਰਣਾਂ ਅਧੀਨ ਚੈਟ ਜੀਪੀਟੀ ਦੀ ਸੀਮਿਤ ਅਤੇ ਥੋੜ੍ਹੇ ਸਮੇਂ ਲਈ ਵਰਤੋਂ ਦੀ ਇਜਾਜ਼ਤ ਦਿੱਤੀ ਗਈ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਏਜੰਸੀ ਏ ਆਈ ਅਤੇ ਆਧੁਨਿਕ ਤਕਨਾਲੋਜੀ ਦੀ ਵਰਤੋਂ ਰਾਹੀਂ ਸਰਕਾਰੀ ਪ੍ਰਣਾਲੀ ਦੇ ਆਧੁਨਿਕੀਕਰਨ ਦੇ ਲਈ ਵਚਨਬੱਧ ਹੈ। ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਅਪਲੋਡ ਕੀਤੀ ਗਈ ਸਮੱਗਰੀ ਓਪਨ ਏਆਈ ਦੇ ਨਾਲ ਸਾਂਝੀ ਹੋ ਸਕਦੀ ਹੈ ਤੇ ਇਸ ਦੀ ਵਰਤੋਂ ਹੋਰ ਉਪਭੋਗਤਾਵਾਂ ਦੇ ਪ੍ਰੋਂਪਟਾਂ ਤੇ ਜਵਾਬ ਤਿਆਰ ਕਰਨ ਦੇ ਵਿੱਚ ਕੀਤੀ ਜਾ ਸਕਦੀ ਹੈ। ਓਪਨ ਏਆਈ ਦੇ ਅਨੁਸਾਰ ਚੈਟ ਜੀਪੀਟੀ ਦੇ ਦੁਨੀਆ ਭਰ ਦੇ ਵਿੱਚ ਸੱਤ ਸੌ ਮਿਲੀਅਨ ਤੋਂ ਵੱਧ ਸਰਗਰਮ ਉਪਭੋਗਤਾ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਸਿਰਫ ਇੱਕ ਵਿਅਕਤੀ ਦੀ ਗਲਤੀ ਨਹੀਂ, ਸਗੋਂ ਸਰਕਾਰੀ ਏਜੰਸੀਆਂ ਦੇ ਵਿੱਚ ਏ ਆਈ ਦੀ ਵਰਤੋਂ ਲਈ ਸਪਸ਼ਟ ਅਤੇ ਸਖਤ ਨੀਤੀਆਂ ਦੀ ਲੋੜ ਨੂੰ ਉਜਾਗਰ ਕਰਦਾ ਹੈ। ਡੀ ਐਚ ਐਸ ਨੀਤੀ ਮੁਤਾਬਕ ਅਜਿਹੇ ਮਾਮਲਿਆਂ ਦੇ ਵਿੱਚ ਪ੍ਰਸ਼ਾਸਕੀ ਕਾਰਵਾਈ, ਮੁੜ ਸਿਖਲਾਈ ਜਾਂ ਇੱਥੋਂ ਤੱਕ ਕਿ ਸੁਰੱਖਿਆ ਕਲੀਅਰੈਂਸ ਨੂੰ ਮੁਅੱਤਲ ਕਰਨ ਵਰਗੇ ਕਦਮ ਵੀ ਚੁੱਕੇ ਜਾ ਸਕਦੇ ਨੇ। ਫਿਲਹਾਲ ਇਹ ਮਾਮਲਾ America ਦੀ ਸਾਈਬਰ ਸੁਰੱਖਿਆ ਪ੍ਰਣਾਲੀ ਅਤੇ ਉੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਉੱਤੇ ਗੰਭੀਰ ਸਵਾਲ ਖੜ੍ਹੇ ਕਰ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਇਸ ਉੱਤੇ ਕਾਂਗਰਸ ਅਤੇ ਜਨਤਾ ਦੀ ਨਜ਼ਰ ਬਣੀ ਰਹਿਣ ਦੀ ਵੀ ਸੰਭਾਵਨਾ ਹੈ। ਅਮਰੀਕਾ ਦੀ ਸਾਈਬਰ ਸੁਰੱਖਿਆ ਏਜੰਸੀ ਦੇ ਵਿੱਚ ਡਾਟਾ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਹੋ ਗਏ ਨੇ। ਪੋਲੀਟੀਕੋ ਦੀ ਰਿਪੋਰਟ ਮੁਤਾਬਕ ਸਾਈਬਰ ਸੁਰੱਖਿਆ ਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ, ਜਿਸ ਨੂੰ ਸੀ I S A ਕਿਹਾ ਜਾਂਦਾ ਹੈ, ਉਸ ਦੇ ਕਾਰਜਕਾਰੀ ਨਿਰਦੇਸ਼ਕ ਡਾਕਟਰ ਮਧੂ ਗੋਟੂਮੁਕੱਲਾ ਨੇ ਪਿਛਲੀ ਗਰਮੀਆਂ ਦੌਰਾਨ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਸੰਵੇਦਨਸ਼ੀਲ ਸਰਕਾਰੀ ਦਸਤਾਵੇਜ਼ ਅਪਲੋਡ ਕਰ ਦਿੱਤੇ ਸਨ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਦੇ ਅਨੁਸਾਰ ਅਗਸਤ ਮਹੀਨੇ ਦੌਰਾਨ ਸੀ I S A ਦੇ ਸਾਈਬਰ ਸੁਰੱਖਿਆ ਸਿਸਟਮਾਂ ਨੇ ਇਹ ਅਪਲੋਡਸ ਫਲੈਗ ਕਰ ਦਿੱਤੇ ਸਨ, ਜਿਸ ਤੋਂ ਬਾਅਦ ਕਈ ਆਟੋਮੈਟਿਕ ਸੁਰੱਖਿਆ ਚੇਤਾਵਨੀਆਂ ਜਾਰੀ ਹੋਈਆਂ। ਇੱਕ ਅਧਿਕਾਰੀ ਨੇ ਦੱਸਿਆ ਕਿ ਅਗਸਤ ਦੇ ਪਹਿਲੇ ਹਫ਼ਤੇ ਵਿੱਚ ਹੀ ਅਜਿਹੀਆਂ ਕਈ ਚੇਤਾਵਨੀਆਂ ਸਾਹਮਣੇ ਆਈਆਂ। ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਡੀ ਐਚ ਐਸ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਇੱਕ ਅੰਦਰੂਨੀ ਸਮੀਖਿਆ ਸ਼ੁਰੂ ਕੀਤੀ ਗਈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕੀ ਇਸ ਘਟਨਾ ਦੇ ਨਾਲ ਰਾਸ਼ਟਰੀ ਸੁਰੱਖਿਆ ਨੂੰ ਕੋਈ ਨੁਕਸਾਨ ਪਹੁੰਚਿਆ ਜਾਂ ਫਿਰ ਨਹੀਂ। ਹਾਲਾਂਕਿ ਇਸ ਸਮੀਖਿਆ ਦੇ ਅੰਤਿਮ ਨਤੀਜੇ ਹਾਲੇ ਤੱਕ ਜਨਤਕ ਨਹੀਂ ਕੀਤੇ ਗਏ। ਅਧਿਕਾਰੀਆਂ ਦਾ ਕਹਿਣਾ ਹੈ ਕਿ ਚੈਟ ਜੀਪੀਟੀ ਉੱਤੇ ਅਪਲੋਡ ਕੀਤੀਆਂ ਗਈਆਂ ਫਾਈਲਾਂ ਗੁਪਤ ਜਾਂ ਸ਼੍ਰੇਣੀਬੱਧ ਨਹੀਂ ਸਨ, ਪਰ ਉਹਨਾਂ ਵਿੱਚ ਸੀ I S A ਦੇ ਕੰਟਰੈਕਟਿੰਗ ਦਸਤਾਵੇਜ਼ ਸ਼ਾਮਲ ਸਨ, ਜੋ ਸਿਰਫ ਅਧਿਕਾਰਤ ਵਰਤੋਂ ਲਈ ਦਰਜ ਕੀਤੇ ਗਏ ਸਨ। ਇਹ ਦਰਜਾ ਉਹਨਾਂ ਦਸਤਾਵੇਜ਼ਾਂ ਲਈ ਹੁੰਦਾ ਹੈ ਜੋ ਜਨਤਕ ਤੌਰ ਤੇ ਸਾਂਝੇ ਨਹੀਂ ਕੀਤੇ ਜਾ ਸਕਦੇ। ਇਸ ਘਟਨਾ ਨੇ ਇਸ ਲਈ ਵੀ ਧਿਆਨ ਖਿੱਚਿਆ ਕਿਉਂਕਿ ਡਾਕਟਰ ਗੋਟੂਮੁਕੱਲਾ ਨੇ ਏਜੰਸੀ ਦੇ ਵਿੱਚ ਆਉਣ ਤੋਂ ਬਾਅਦ ਸੀ I S A ਦੇ ਮੁੱਖ ਸੂਚਨਾ ਅਧਿਕਾਰੀ ਦੇ ਦਫ਼ਤਰ ਤੋਂ ਖਾਸ ਇਜਾਜ਼ਤ ਲੈ ਕੇ ਚੈਟ ਜੀਪੀਟੀ ਦੀ ਵਰਤੋਂ ਕਰਨ ਦੀ ਮਨਜ਼ੂਰੀ ਮੰਗੀ ਸੀ। ਉਸ ਸਮੇਂ ਇਹ ਏ ਆਈ ਟੂਲ ਹੋਰ ਡੀ ਐਚ ਐਸ ਕਰਮਚਾਰੀਆਂ ਦੇ ਲਈ ਬਲੌਕ ਕੀਤਾ ਹੋਇਆ ਸੀਗਾ। ਸੀ I S A the public affairs director Marcy McCarthy ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਡਾਕਟਰ ਗੋਟੂਮੁਕੱਲਾ ਨੂੰ ਡੀ ਐਚ ਐਸ ਦੇ ਨਿਯੰਤਰਣ ਅਧੀਨ ਚੈਟ ਜੀਪੀਟੀ ਦੀ ਸੀਮਿਤ ਅਤੇ ਥੋੜ੍ਹੇ ਸਮੇਂ ਲਈ ਵਰਤੋਂ ਦੀ ਇਜਾਜ਼ਤ ਦਿੱਤੀ ਗਈ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਏਜੰਸੀ ਏ ਆਈ ਅਤੇ ਆਧੁਨਿਕ ਤਕਨਾਲੋਜੀ ਦੀ ਵਰਤੋਂ ਰਾਹੀਂ ਸਰਕਾਰੀ ਪ੍ਰਣਾਲੀ ਦੇ ਆਧੁਨਿਕੀਕਰਨ ਦੇ ਲਈ ਵਚਨਬੱਧ ਹੈ। ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਅਪਲੋਡ ਕੀਤੀ ਗਈ ਸਮੱਗਰੀ ਓਪਨ ਏਆਈ ਦੇ ਨਾਲ ਸਾਂਝੀ ਹੋ ਸਕਦੀ ਹੈ ਤੇ ਇਸ ਦੀ ਵਰਤੋਂ ਹੋਰ ਉਪਭੋਗਤਾਵਾਂ ਦੇ ਪ੍ਰੋਂਪਟਾਂ ਤੇ ਜਵਾਬ ਤਿਆਰ ਕਰਨ ਦੇ ਵਿੱਚ ਕੀਤੀ ਜਾ ਸਕਦੀ ਹੈ। ਓਪਨ ਏਆਈ ਦੇ ਅਨੁਸਾਰ ਚੈਟ ਜੀਪੀਟੀ ਦੇ ਦੁਨੀਆ ਭਰ ਦੇ ਵਿੱਚ ਸੱਤ ਸੌ ਮਿਲੀਅਨ ਤੋਂ ਵੱਧ ਸਰਗਰਮ ਉਪਭੋਗਤਾ ਨੇ। ਮਾਹਰਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਸਿਰਫ ਇੱਕ ਵਿਅਕਤੀ ਦੀ ਗਲਤੀ ਨਹੀਂ, ਸਗੋਂ ਸਰਕਾਰੀ ਏਜੰਸੀਆਂ ਦੇ ਵਿੱਚ ਏ ਆਈ ਦੀ ਵਰਤੋਂ ਲਈ ਸਪਸ਼ਟ ਅਤੇ ਸਖਤ ਨੀਤੀਆਂ ਦੀ ਲੋੜ ਨੂੰ ਉਜਾਗਰ ਕਰਦਾ ਹੈ। ਡੀ ਐਚ ਐਸ ਨੀਤੀ ਮੁਤਾਬਕ ਅਜਿਹੇ ਮਾਮਲਿਆਂ ਦੇ ਵਿੱਚ ਪ੍ਰਸ਼ਾਸਕੀ ਕਾਰਵਾਈ, ਮੁੜ ਸਿਖਲਾਈ ਜਾਂ ਇੱਥੋਂ ਤੱਕ ਕਿ ਸੁਰੱਖਿਆ ਕਲੀਅਰੈਂਸ ਨੂੰ ਮੁਅੱਤਲ ਕਰਨ ਵਰਗੇ ਕਦਮ ਵੀ ਚੁੱਕੇ ਜਾ ਸਕਦੇ ਨੇ। ਫਿਲਹਾਲ ਇਹ ਮਾਮਲਾ ਅਮਰੀਕਾ ਦੀ ਸਾਈਬਰ ਸੁਰੱਖਿਆ ਪ੍ਰਣਾਲੀ ਅਤੇ ਉੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਉੱਤੇ ਗੰਭੀਰ ਸਵਾਲ ਖੜ੍ਹੇ ਕਰ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਇਸ ਉੱਤੇ ਕਾਂਗਰਸ ਅਤੇ ਜਨਤਾ ਦੀ ਨਜ਼ਰ ਬਣੀ ਰਹਿਣ ਦੀ ਵੀ ਸੰਭਾਵਨਾ ਹੈ। ਅਮਰੀਕਾ ਦੀ ਸਾਈਬਰ ਸੁਰੱਖਿਆ ਏਜੰਸੀ ਦੇ ਵਿੱਚ ਡਾਟਾ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਹੋ ਗਏ ਨੇ। ਪੋਲੀਟੀਕੋ ਦੀ ਰਿਪੋਰਟ ਮੁਤਾਬਕ ਸਾਈਬਰ ਸੁਰੱਖਿਆ ਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ, ਜਿਸ ਨੂੰ ਸੀ I S A ਕਿਹਾ ਜਾਂਦਾ ਹੈ, ਉਸ ਦੇ ਕਾਰਜਕਾਰੀ ਨਿਰਦੇਸ਼ਕ ਡਾਕਟਰ ਮਧੂ ਗੋਟੂਮੁਕੱਲਾ ਨੇ ਪਿਛਲੀ ਗਰਮੀਆਂ ਦੌਰਾਨ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਸੰਵੇਦਨਸ਼ੀਲ ਸਰਕਾਰੀ ਦਸਤਾਵੇਜ਼ ਅਪਲੋਡ ਕਰ ਦਿੱਤੇ ਸਨ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਦੇ ਅਨੁਸਾਰ ਅਗਸਤ ਮਹੀਨੇ ਦੌਰਾਨ C I S A ਦੇ ਸਾਈਬਰ ਸੁਰੱਖਿਆ ਸਿਸਟਮਾਂ ਨੇ ਇਹ ਅਪਲੋਡਸ ਫਲੈਗ ਕਰ ਦਿੱਤੇ ਸਨ, ਜਿਸ ਤੋਂ ਬਾਅਦ ਕਈ ਆਟੋਮੈਟਿਕ ਸੁਰੱਖਿਆ ਚੇਤਾਵਨੀਆਂ ਜਾਰੀ ਹੋਈਆਂ। ਇੱਕ ਅਧਿਕਾਰੀ ਨੇ ਦੱਸਿਆ ਕਿ ਅਗਸਤ ਦੇ ਪਹਿਲੇ ਹਫ਼ਤੇ ਵਿੱਚ ਹੀ ਅਜਿਹੀਆਂ ਕਈ ਚੇਤਾਵਨੀਆਂ ਸਾਹਮਣੇ ਆਈਆਂ। ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਡੀ ਐਚ ਐਸ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਇੱਕ ਅੰਦਰੂਨੀ ਸਮੀਖਿਆ ਸ਼ੁਰੂ ਕੀਤੀ ਗਈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕੀ ਇਸ ਘਟਨਾ ਦੇ ਨਾਲ ਰਾਸ਼ਟਰੀ ਸੁਰੱਖਿਆ ਨੂੰ ਕੋਈ ਨੁਕਸਾਨ ਪਹੁੰਚਿਆ ਜਾਂ ਫਿਰ ਨਹੀਂ। ਹਾਲਾਂਕਿ ਇਸ ਸਮੀਖਿਆ ਦੇ ਅੰਤਿਮ ਨਤੀਜੇ ਹਾਲੇ ਤੱਕ ਜਨਤਕ ਨਹੀਂ ਕੀਤੇ ਗਏ। ਅਧਿਕਾਰੀਆਂ ਦਾ ਕਹਿਣਾ ਹੈ ਕਿ ਚੈਟ ਜੀਪੀਟੀ ਉੱਤੇ ਅਪਲੋਡ ਕੀਤੀਆਂ ਗਈਆਂ ਫਾਈਲਾਂ ਗੁਪਤ ਜਾਂ ਸ਼੍ਰੇਣੀਬੱਧ ਨਹੀਂ ਸਨ, ਪਰ ਉਹਨਾਂ ਵਿੱਚ C I S A ਦੇ ਕੰਟਰੈਕਟਿੰਗ ਦਸਤਾਵੇਜ਼ ਸ਼ਾਮਲ ਸਨ, ਜੋ ਸਿਰਫ ਅਧਿਕਾਰਤ ਵਰਤੋਂ ਲਈ ਦਰਜ ਕੀਤੇ ਗਏ ਸਨ। ਇਹ ਦਰਜਾ ਉਹਨਾਂ ਦਸਤਾਵੇਜ਼ਾਂ ਲਈ ਹੁੰਦਾ ਹੈ ਜੋ ਜਨਤਕ ਤੌਰ ਤੇ ਸਾਂਝੇ ਨਹੀਂ ਕੀਤੇ ਜਾ ਸਕਦੇ। ਇਸ ਘਟਨਾ ਨੇ ਇਸ ਲਈ ਵੀ ਧਿਆਨ ਖਿੱਚਿਆ ਕਿਉਂਕਿ ਡਾਕਟਰ ਗੋਟੂ ਮੁਕੱਲਾ ਨੇ ਏਜੰਸੀ ਦੇ ਵਿੱਚ ਆਉਣ ਤੋਂ ਬਾਅਦ C I S A ਦੇ ਮੁੱਖ ਸੂਚਨਾ ਅਧਿਕਾਰੀ ਦੇ ਦਫ਼ਤਰ ਤੋਂ ਖਾਸ ਇਜਾਜ਼ਤ ਲੈ ਕੇ ਚੈਟ ਜੀਪੀਟੀ ਦੀ ਵਰਤੋਂ ਕਰਨ ਦੀ ਮਨਜ਼ੂਰੀ ਮੰਗੀ ਸੀ। ਉਸ ਸਮੇਂ ਇਹ A I tool ਹੋਰ D H S ਕਰਮਚਾਰੀਆਂ ਦੇ ਲਈ ਬਲੌਕ ਕੀਤਾ ਹੋਇਆ ਸੀਗਾ। C I S A the public affairs director Marcy McCarthy ਨੇ ਇੱਕ ਈਮੇਲ ਬਿਆਨ ਦੇ ਵਿੱਚ ਕਿਹਾ ਕਿ ਡਾਕਟਰ ਗੋਟੂ ਮੁਕੱਲਾ ਨੂੰ D H S ਦੇ ਨਿਯੰਤਰਣਾਂ ਅਧੀਨ ਚੈਟ ਜੀਪੀਟੀ ਦੀ ਸੀਮਿਤ ਅਤੇ ਥੋੜੇ ਸਮੇਂ ਲਈ ਵਰਤੋਂ ਦੀ ਇਜਾਜ਼ਤ ਦਿੱਤੀ ਗਈ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਏਜੰਸੀ A I ਅਤੇ ਆਧੁਨਿਕ ਤਕਨਾਲੋਜੀ ਦੀ ਵਰਤੋਂ ਰਾਹੀਂ ਸਰਕਾਰੀ ਪ੍ਰਣਾਲੀ ਦੇ ਆਧੁਨਿਕੀਕਰਨ ਦੇ ਲਈ ਵਚਨਬੱਧ ਹੈ। ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਚੈਟ ਜੀਪੀਟੀ ਦੇ ਜਨਤਕ ਸੰਸਕਰਣ ਉੱਤੇ ਅਪਲੋਡ ਕੀਤੀ ਗਈ ਸਮੱਗਰੀ ਓਪਨ ਏ ਆਈ ਦੇ ਨਾਲ ਸਾਂਝੀ ਹੋ ਸਕਦੀ ਹੈ ਤੇ ਇਸ ਦੀ ਵਰਤੋਂ ਹੋਰ ਉਪਭੋਗਤਾਵਾਂ ਦੇ ਪ੍ਰੋਂਪਟਾਂ ਤੇ ਜਵਾਬ ਤਿਆਰ ਕਰਨ ਦੇ ਵਿੱਚ ਕੀਤੀ ਜਾ ਸਕਦੀ ਹੈ। ਓਪਨ ਏ ਆਈ ਦੇ ਅਨੁਸਾਰ ਚੈਟ ਜੀਪੀਟੀ ਦੇ ਦੁਨੀਆ ਭਰ ਦੇ ਵਿੱਚ ਸੱਤ ਸੌ ਮਿਲੀਅਨ ਤੋਂ ਵੱਧ ਸਰਗਰਮ ਉਪਭੋਗਤਾ ਨੇ। ਮਾਰਾ ਦਾ ਕਹਿਣਾ ਹੈ ਕਿ ਇਹ